ਹਾਂਜੀ, ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਸਵਾਗਤ ਹੈ ਜੀ ਪੰਜਾਬ ਟੀਵੀ ਆਸਟ੍ਰੇਲੀਆ ਤੇ। ਤੇ ਜਿਹੜਾ ਆਪਾਂ ਅੱਜ ਬਾਰਬੀਕਿਊ ਕਲਾਈਡ ਦੇ ਵਿੱਚ ਰੌਣਕਾਂ ਲੱਗੀਆਂ ਨੇ, ਉੱਥੇ ਆਪਾਂ ਗੱਲਬਾਤ ਬਹੁਤ ਸਾਰੇ ਭਰਾਵਾਂ ਨਾਲ ਕੀਤੀ ਆ। ਨਾਲ ਮੇਰੇ ਬਾਈ ਇਕਬਾਲ ਸਰਾਂ ਖੜੇ ਨੇ ਸਿੰਘ ਡੀਜੇ ਇਵੈਂਟਸ ਤੋਂ। ਅ, ਨਛੱਤਰ ਗਿੱਲ ਤੇ ਵਿੱਕੀ ਧਾਲੀਵਾਲ ਉਹਨਾਂ ਨੂੰ ਪੂਰੇ ਆਸਟ੍ਰੇਲੀਆ ਦੇ ਵਿੱਚ ਲੈ ਕੇ ਆ ਰਹੇ ਨੇ। ਅੱਜ ਦੇ ਜਿਹੜੇ ਮੈਲਬੌਰਨ ਦੇ ਸ਼ੋਅ ਦੀ ਗੱਲ ਕੀਤੀ ਆਪਾਂ, ਇੱਕ ਗਿਪਸਲੈਂਡ ਦੇ ਵਿੱਚ ਜਿਹੜਾ ਹੋਣਾ ਦੀਵਾਲੀ ਮੇਲਾ, ਉਹਦੀ ਗੱਲਬਾਤ ਕੀਤੀ ਹੈ, ਪਰ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਆਸਟ੍ਰੇਲੀਆ ਵਾਈਡ। ਬਾਈ, welcome to Punjab T V Australia. ਤੇ ਕਿੱਦਾਂ ਦਾ ਰਿਸਪੌਂਸ ਪੂਰੇ ਆਸਟ੍ਰੇਲੀਆ ਤੋਂ ਵੱਲੋਂ ਆ ਰਿਹਾ ਜੀ?
ਜੀ, ਪਹਿਲਾਂ ਤਾਂ ਪੰਜਾਬ ਟੀਵੀ ਦਾ ਪੂਰੀ ਟੀਮ ਦਾ ਧੰਨਵਾਦ ਕਰਦਾ, ਕਿਉਂਕਿ ਤੁਸੀਂ ਜਿਹੜਾ ਆ ਕਿ ਜਿੱਥੇ ਵੀ ਆਪਣਾ ਇੱਕ ਪੰਜਾਬੀਅਤ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੁੰਦਾ, ਤੁਸੀਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਉਹਦੇ 'ਚ।
ਜੀ।
ਤੇ ਦੂਜਾ ਆਪਣਾ ਜਿਹੜਾ ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ, ਬੜਾ ਖੁਸ਼ਕਿਸਮਤ ਹਾਂ ਕਿ ਮੈਨੂੰ ਸਿੰਘ ਡੀਜੇ ਇਵੈਂਟਸ ਨੂੰ ਅ, ਨਛੱਤਰ ਗਿੱਲ ਬਾਈ ਜੀ ਨੇ ਮੌਕਾ ਦਿੱਤਾ ਜੋ ਕਿ ਦੀਵਾਲੀ ਟੂਰ ਮੇਲਾ ਕਰਾਉਣ ਦਾ, ਤੇ ਬੜਾ ਵਧੀਆ ਹੁੰਗਾਰਾ ਵੀ ਮਿਲਿਆ।
ਹੂੰ। ਬਿਲਕੁਲ।
ਥੈਂਕਸਫੁਲ ਨਾਲ ਦੀ ਨਾਲ ਮੈਂ ਵਿੱਕੀ ਗਿੱਲ ਬਾਈ ਜੀ ਦਾ ਆ, ਮਨਿੰਦਰ ਬਰਾੜ ਬਾਈ ਜੀ ਦਾ, ਤੇ ਨਾਲ ਸਰਕਾਰੀਆ ਸਾਹਿਬ ਤੇ ਨਾਲ ਪਿੰਦਾ ਬਾਈ ਜੀ ਖੜੇ ਆਪਣੇ, ਮੰਨੂ ਵੜਿੰਗ ਬਾਈ ਜੀ, ਤੇ ਹੋਰ ਵੀ ਬੜੇ ਵੀਰ ਮੇਰੇ ਨਾਲ ਜਿਹੜੇ ਮੈਨੂੰ ਸਾਥ ਸਪੋਰਟ ਦੇ ਰਹੇ ਆ।
ਹੂੰ। ਜੀ।
ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਠਾਈ ਸੈਪਟੈਂਬਰ ਨੂੰ ਜਿਹੜਾ ਮੇਲਾ ਆਪਣੇ ਕ੍ਰੈਨਬਰਨ ਮੈਲਬਨ 'ਚ ਹੋ ਰਿਹਾ, ਉਹਦੇ ਨਾਲ ਦੀ ਨਾਲ ਦੂਸਰਾ ਮੇਲਾ ਜਿਹੜਾ ਆ ਟਰਾਲਗਨ 'ਚ ਹੋ ਰਿਹਾ ਪਹਿਲੀ ਵਾਰੀ।
ਬਿਲਕੁਲ।
ਇਹ ਵੀ ਇੱਕ ਅ, ਮੇਰੇ ਹਿੱਸੇ, ਮੇਰੀ ਟੀਮ ਦੇ ਹਿੱਸੇ ਮਿਲਿਆ ਜਿਹੜਾ ਕਿ ਵੀ ਪਹਿਲੀ ਵਾਰ ਸ਼ੁਰੂਆਤ ਉੱਥੋਂ ਹੋ ਰਹੀ ਹੈ।
ਹੂੰ। ਬਿਲਕੁਲ। ਜੀ।
ਤੇ ਨਾਲ ਦੀ ਨਾਲ ਜਿਲੋਂਗ ਵੀ ਜਿਲੋਂਗ ਦੀ ਵੀ ਡੇਟ ਆਪਾਂ ਜਲਦੀ ਹੀ ਅਨਾਉਂਸ ਕਰ ਦੇਣੀ ਹੈ।
ਹੂੰ।
ਸਿਡਨੀ ਦਾ ਵੀ ਕਨਫਰਮ ਹੋ ਚੁੱਕਿਆ ਹੈ ਕਿ ਆਉਣ ਵਾਲੀ ਜਿਹੜੀ ਚਾਰ ਅ, ਅਕਤੂਬਰ ਨੂੰ ਫਰਾਈਡੇ ਨੂੰ ਉੱਥੇ ਬਾਈ ਜੀ ਦਾ ਦੀਵਾਲੀ ਮੇਲਾ ਆ।
ਜੀ। ਜੀ।
ਤੇ ਅ, ਜਿਲੋਂਗ ਤੋਂ ਵੀ, ਸੌਰੀ, ਆਪਣਾ ਨਿਊਜ਼ੀਲੈਂਡ ਤੋਂ ਵੀ ਆਪਣੇ ਕੋਲੇ ਕੁਐਰੀਜ਼ ਆਈਆਂ, ਤੇ ਉੱਥੇ ਵੀ ਹੋਪਫੁਲੀ ਦੋ ਸ਼ੋਅ ਬਾਈ ਜੀ ਦੇ ਹੋ ਜਾਣੇ ਆ, ਕਿਉਂਕਿ ਹਜੇ ਗੱਲ ਚੱਲ ਰਹੀ ਹੈ।
ਹੂੰ। ਜੀ।
ਤੇ ਆਪਣੇ ਆਪ 'ਚ ਬਹੁਤ ਮੈਨੂੰ ਮਾਣ ਹੁੰਦਾ ਕਿ ਬਈ ਇੱਕ ਅ, ਨਛੱਤਰ ਬਾਈ ਨੇ ਸਾਡੇ 'ਤੇ ਇੰਨਾ ਭਰੋਸਾ ਕੀਤਾ ਤੇ ਸਾਨੂੰ ਇੱਕ ਐਡਾ ਵੱਡਾ ਟੂਰ ਕਰਨ ਦਾ ਮੌਕਾ ਮਿਲਿਆ।
ਬਿਲਕੁਲ।
ਜੀ।
ਅ, ਬਿਲਕੁਲ ਜੀ, ਆਪਾਂ ਜਦੋਂ ਇੱਦਾਂ ਦੇ ਕਲਾਕਾਰ ਜਿਨ੍ਹਾਂ ਦਾ ਇੱਕ ਇਤਿਹਾਸ ਆ, ਜਿਨ੍ਹਾਂ ਦੀ ਇੱਕ ਪੱਚੀ ਤੀਹ ਸਾਲ ਦੀ ਜਿਹੜੀ ਅ, ਕੀਤਾ ਕੰਮ ਆ ਉਹਨਾਂ ਦਾ ਬੋਲਦਾ, ਉਹਨਾਂ ਨੇ ਹਰ ਵਰਗ ਦੇ ਲੋਕਾਂ ਲਈ ਗਾਣੇ ਗਾਏ ਆ, ਅਤੇ ਜਦੋਂ ਉਹਨਾਂ ਨੇ ਇੱਥੇ ਆ ਕੇ ਰੌ- ਰੌਣਕਾਂ ਲਾਉਣੀਆਂ। ਅਤੇ ਆਸਟ੍ਰੇਲੀਆ ਦੇ ਵਿੱਚ ਕਿਤੋਂ ਵੀ ਤੁਸੀਂ ਇਹ ਵੀਡੀਓ ਦੇਖ ਰਹੇ ਆ, ਤਾਂ ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਇਹ ਜਿਹੜੇ ਸਿੰਗਰ ਨੇ ਇਹਨਾਂ ਦੀ ਅ, ਜਿਹੜਾ ਸ਼ੋਅ ਆ ਕਰਵਾਉਣਾ, ਤੁਸੀਂ ਬਾਈ ਅ, ਇਕਬਾਲ ਹੋਣਾ ਨਾਲ ਗੱਲਬਾਤ ਕਰਨੀ ਆ। ਅਤੇ ਨਾਲ ਮੇਰੇ ਸੋਨੀ ਢਿੱਲੋਂ ਬਾਈ ਨੇ, ਬਾਈ ਹੋਣਾ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਪ੍ਰੋਗਰਾਮ ਕਵਰ ਕਰਦੇ ਨੇ। ਔਰ ਸੋਨੀ ਬਾਈ, ਅਕਸਰ ਆਪਾਂ ਕਹਿੰਦੇ ਮੇਲਿਆਂ ਦਾ ਸ਼ਹਿਰ ਮੈਲਬਨ, ਇੱਕ ਮੇਲਾ ਹੋਰ ਐਡ ਹੋਣ ਜਾ ਰਿਹਾ।
ਬਿਲਕੁਲ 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 ਜੀ, ਬਿਲਕੁਲ। ਅ, ਲੋਹਾਨ ਸਾਹਿਬ, ਅ, ਸ਼ੁਕਰੀਆ ਜੀ। ਅ, ਮੇਲਿਆਂ ਦਾ ਸ਼ਹਿਰ ਮੈਲਬਨ ਹੈ ਜੀ, ਜਿੱਥੇ ਅ, ਮੇਲੇ ਦੇਖਣ ਦੇ ਵਿੱਚ ਦਰਸ਼ਕ ਬਿਜ਼ੀ ਰਹਿੰਦੇ ਨੇ, ਕਰਵਾਉਣ ਦੇ ਵਿੱਚ ਪ੍ਰਬੰਧਕ ਬਿਜ਼ੀ ਰਹਿੰਦੇ ਨੇ ਤੇ ਉਹਨਾਂ ਨੂੰ ਕਵਰ ਕਰਨ ਦੇ ਵਿੱਚ ਮੀਡੀਆ ਬਿਜ਼ੀ ਰਹਿੰਦਾ ਜੀ।
ਹੂੰ।
ਅ, ਤੇ ਕਿਉਂਕਿ ਅ, ਇੱਕ ਪ੍ਰਬੰਧਕ ਨੇ ਇੱਕ ਮੇਲਾ ਕਰਵਾਉਣਾ ਹੁੰਦਾ ਤੇ ਪਰ ਮੀਡੀਆ ਨੇ ਸਾਰੇ ਮੇਲੇ ਕਵਰ ਕਰਨੇ ਹੁੰਦੇ ਨੇ। ਪਰ ਇਹ ਅ, ਬਿਲਕੁਲ ਹਿੰਮਤ ਵਾਲਾ ਕੰਮ ਹੈ ਜੀ।
ਇਹ ਪ੍ਰਬੰਧਕਾਂ ਲਈ ਵੀ, ਕਿਉਂਕਿ ਕਾਫੀ ਆਪਾਂ ਤਾਂ ਕਹਿੰਦੇ ਨਾ ਵੀ ਮੀਡੀਆ ਨੇ ਤਾਂ ਕਵਰ ਕਰ ਲੈਣਾ ਹੁੰਦਾ, ਪਰ ਉਹਦੇ ਜਿਹੜਾ ਬਿਹਾਈਂਡ ਦਾ ਸੀਨ ਹੁੰਦਾ ਉਹ ਪ੍ਰਬੰਧਕਾਂ ਨੂੰ। ਬਾਈ ਇਕਬਾਲ ਸਿੰਘ ਜਿਹੜੇ ਟੂਰ ਕਰਵਾ ਰਹੇ ਨੇ ਹੁਣ ਨਛੱਤਰ ਗਿੱਲ ਬਾਈ ਹੁਣਾਂ ਦਾ, ਤੇ ਜੇਕਰ ਆਪਾਂ ਗੱਲ ਕਰ ਲਈਏ ਜੀ ਮੈਲਬਨ ਦੇ ਸਾਊਥ ਈਸਟ ਦੀ, ਮੈਲਬਨ ਦਾ ਸ਼ੋਅ ਬਾਈ ਵਿੱਕੀ ਗਿੱਲ ਹੋਣੀ ਹੈ ਨਾ, ਵਿੱਕੀ ਦੇਲੇ ਹੋਣੀ ਇਹ ਕਰਵਾ ਰਹੇ ਨੇ ਜੀ ਕਾਫੀ ਲੰਮੇ ਸਮੇਂ ਤੋਂ।
ਹੂੰ ਬਿਲਕੁਲ।
ਵਿੱਕੀ ਹੁਣਾਂ ਦਾ ਮੈਂ ਕਹਿ ਰਿਹਾ ਵੀ ਬਾਈ ਹੁਣੀ ਹਰੇਕ ਮੇਲੇ 'ਚ ਇਹਨਾਂ ਦੀ ਹਾਜ਼ਰੀ ਹੁੰਦੀ ਆ, ਤੇ ਅੱਜ ਕੱਲ੍ਹ ਮੇਲਿਆਂ ਦਾ ਹਿਸਾਬ ਇਹ ਕਿਤਾ ਹਿਸਾਬ ਕਿਤਾਬ ਇਹ ਲੋਹਾਮ ਸਾਹਿਬ ਕਿ ਤੀਹ ਕੁ ਪਰਸੈਂਟ ਟਿਕਟਾਂ ਵਿਕਦੀਆਂ ਨੇ, ਸੱਤਰ ਪਰਸੈਂਟ ਲੋਕ ਪ੍ਰਬੰਧਕਾਂ ਦੇ ਨਾਮ ਨੂੰ ਆਉਂਦੇ ਨੇ ਜੀ।
ਹੂੰ ਜੀ
ਇਹਨਾਂ ਦੇ ਨਾਮ ਨੂੰ ਜਿਹੜੇ ਸੱਤਰ ਪਰਸੈਂਟ ਆ ਜਾਣੇ ਨੇ। ਤੋਂ ਮੇਰੇ ਵੱਲੋਂ ਜੀ ਸ਼ੁਭ ਇੱਛਾਵਾਂ ਸਾਰੇ ਪ੍ਰਬੰਧਕਾਂ ਨੂੰ ਵੀ ਤੇ ਬਾਕੀ ਪੰਜਾਬ ਟੀਵੀ ਨੂੰ ਵੀ, ਕਿਉਂਕਿ ਹਰੇਕ ਜਗ੍ਹਾ ਪਹੁੰਚ ਕੇ ਕਵਰ ਕਰਨਾ ਬਹੁਤ ਔਖਾ ਜੀ, ਹੈ ਨਾ।
ਜੀ
ਤੇ ਬਿਲਕੁਲ ਸਾਰੀ ਟੀਮ ਨੂੰ ਜੀ। ਸੋ ਬਾਈ ਇਕਬਾਲ ਹੁਣੀ ਆਸਟ੍ਰੇਲੀਆ ਤੋਂ ਜਿਹੜਾ ਖਾਸ ਟੂਰ ਲੈ ਕੇ ਆ ਰਹੇ ਨੇ, ਨਛੱਤਰ ਬਾਈ ਹੁਣੀ, ਤੇ ਖਾਸ ਤੌਰ ਤੇ ਉਹਨਾਂ ਦੇ ਨਾਲ ਬਾਈ ਵਿੱਕੀ Dhaliwal, ਕਿਉਂਕਿ ਲੇਖਣੀ ਦਾ ਸੁਮੇਲ ਆ ਜਿਹੜਾ ਉਹ ਹੋ ਜਾਂਦਾ। ਤੇ ਨਛੱਤਰ ਬਾਈ ਹੁਣਾਂ ਦੇ ਤਾਂ ਗਾਣੇ ਨੇ ਜਿਹੜੇ ਪਰਿਵਾਰ 'ਚ ਬੈਠ ਕੇ ਸੁਣਨ ਵਾਲੇ ਆਪ ਵੀ ਬੜੀ ਜ਼ਿੰਮੇਵਾਰੀ ਨਾਲ ਗਾਉਂਦੇ ਨੇ ਜੀ। ਸੋ ਮੇਰੇ ਵੱਲੋਂ ਸ਼ੁਭ ਇੱਛਾਵਾਂ ਬਾਈ।
ਜੀ, ਧੰਨਵਾਦ ਜੀ, ਮਿਹਰਬਾਨੀ। ਪਿੰਦੇ ਬਾਈ, ਕੁਛ ਕਹਿਣਾ ਤੁਸੀਂ ਐਡ ਕਰਨਾ ਚਾਹੁੰਦੇ ਹੋ?
Thank you very much ਤੁਸੀਂ ਪੰਜਾਬ ਟੀਵੀ ਦਾ, ਤੁਸੀਂ ਪਹੁੰਚੇ ਇੱਥੇ, ਸਾਰਾ ਕੁਝ ਕਵਰ ਕੀਤਾ। ਬਾਕੀ ਆਲਰੇਡੀ ਇਕਬਾਲ ਨੇ ਸਾਰਾ ਕੁਝ ਦੱਸ ਹੀ ਦਿੱਤਾ। ਸੋ ਵਿੱਕੀ ਭਾਜੀ ਕਰਾ ਰਹੇ ਮੇਲਾ, ਤੇ ਇੰਨੀ ਬੇਨਤੀ ਹੈ ਵੀ ਤੁਸੀਂ ਸਾਰੇ ਆਓ ਤੇ ਵੇਖੋ ਮੇਲਾ ਨਛੱਤਰ ਗਿੱਲ ਨੂੰ।
ਜੀ
Thank you very much.
ਬਿਲਕੁਲ ਜੀ, ਧੰਨਵਾਦ ਜੀ। ਅਠਾਈ ਸਤੰਬਰ ਨੂੰ ਕ੍ਰੈਨਬਰਨ ਰੇਸ ਕੋਰਸ ਦੇ ਵਿੱਚ ਅ, ਵਿੱਕੀ ਗਿੱਲ, ਵਿੱਕੀ ਦਹਿਲੇ ਤੇ ਭੁਪਿੰਦਰ ਭੁੱਲਰ ਜੀ ਲੈ ਕੇ ਆ ਰਹੇ ਨੇ, ਔਰ ਬਾਰਾਂ ਅਕਤੂਬਰ ਨੂੰ ਗਿਪਸਲੈਂਡ ਦੇ ਵਿੱਚ ਹਰਸ਼ ਬੋਪਾਰਾਏ, ਬਾਈ ਮਨੂ ਤੇ ਨਾਲ ਗਿੱਲ ਸਾਹਿਬ, ਸੌਰੀ ਸੰਧੂ ਸਾਹਿਬ ਲੈ ਕੇ ਆ ਰਹੇ ਨੇ ਹਰ ਹਰਜ ਸੰਧੂ ਐਂਟਰਟੇਨਮੈਂਟ। ਤੇ ਤੁਸੀਂ ਇਹਨਾਂ ਦੋਨਾਂ ਮੇਲਿਆਂ ਨੂੰ ਸਹਿਯੋਗ ਦਿਓ ਜੀ, ਖਰੀਦੋ ਆਪਣੀਆਂ ਟਿਕਟਾਂ ਤੇ ਦੇਖਦੇ ਰਹੋ ਪੰਜਾਬ ਟੀਵੀ ਆਸਟ੍ਰੇਲੀਆ।